ਵੇਖ ਲਾ ਪੁੱਤ, ਉਹੋ ਹੀ ਘਰ ਵਾ ਜਿੱਥੇ ਅਸੀਂ ਵੱਡੇ ਹੋਏ ਆ।
ਹੂੰ।
ਹੈਂ, ਕਿੰਨੀਆਂ ਰੀਝਾਂ ਹੁੰਦੀਆਂ ਸੀਗੀਆਂ ਕਿਤੇ, ਹਰ ਇੱਕ ਚੀਜ਼ ਕਿੱਦਾਂ ਮੈਂ ਸਵਾਰਦੀ ਹੁੰਦੀ ਸੀਗੀ ਤੇ ਹਰ ਇੱਕ ਚੀਜ਼ ਲਿਆਉਂਦੀ ਹੁੰਦੀ ਸੀ ਆਪਣੇ ਹੱਥੀਂ। ਹੁਣ ਇਸ ਘਰ ਤੇ ਵੇਖ ਲਾ, ਕੋਈ ਹੱਕ ਨਹੀਂ ਰਹਿ ਗਿਆ।
ਆਹੋ ਮੰਮੀ, ਸਮੇਂ ਦੇ ਹਿਸਾਬ ਨਾਲ ਸਭ ਕੁਝ ਬਦਲ ਜਾਂਦਾ ਵਾ।
ਸਹੀ ਗੱਲ ਵਾ ਪੁੱਤ। ਵੇਖ ਲਾ, ਅੱਜ ਭਰਜਾਈ ਮੇਰੀ ਵੀ ਕਿਤੇ ਅੰਦਰੋਂ ਬਾਹਰ ਨਹੀਂ ਨਿਕਲੀ ਵੀ ਮੇਰੀ ਨਨਾਣ ਚੱਲੀ ਆ ਤੇ ਚੱਲ ਮਿਲ ਹੀ ਲਵਾਂ। ਦੱਸ ਮੈਂ ਕਿਹੜਾ ਪੁੱਤ ਪਾਪ ਕੀਤਾ ਵਾ, ਮੈਂ ਕੀ ਮਾੜਾ ਕੀਤਾ ਵਾ? ਇਹੋ ਗੱਲ ਵਾ ਨਾ ਵੀ ਇਹ ਮੁੜ ਕੇ ਇੱਥੇ ਵੜੇ ਨਾ। ਕੀ ਕਰਾਂ ਮੈਂ, ਆਪਣੇ ਘਰ ਨੂੰ ਛੱਡ ਵੀ ਨਹੀਂ ਸਕਦੀ। ਬਚਪਨ ਦੀਆਂ ਯਾਦਾਂ ਨਹੀਂ ਹੋਈਆਂ ਪੁੱਤ ਇੱਥੇ।
ਚਲੋ ਕੋਈ ਨਾ।
ਚਲੋ ਜਿੰਦੇ ਵਸਦੇ ਰਹਿਣ, ਪਰਮਾਤਮਾ ਲੰਮੀਆਂ ਲੰਮੀਆਂ ਉਮਰਾਂ ਕਰੇ ਇਹਨਾਂ ਦੀਆਂ।
ਆ ਜਾਓ।
ਭੈਣਾਂ ਤੇ ਸਦਾ ਹੀ ਭਰਾਵਾਂ ਦੀ ਸੁੱਖ ਮੰਗਦੀਆਂ ਵਾ।
ਹੂੰ।
ਠੀਕ ਵਾ ਨਾ? ਚੱਲ ਚੱਲੀਏ ਪੁੱਤ, ਜਾਣਾ ਹੀ ਆ।
ਚਲੋ ਆ ਜਾਓ। ਟਾਈਮ ਵੀ ਵਾਹਵਾ ਹੀ ਹੋ ਗਿਆ।
ਲੈ ਪੁੱਤ, ਤੂੰ ਕੱਪੜੇ ਬਦਲ ਲਏ ਆ?
ਚੱਲੇ ਜੇ?
ਆਹੋ ਪੁੱਤ, ਚੱਲੀਏ ਫਿਰ ਟਾਈਮ ਨਾਲ ਕੇ।
ਤੇ ਮੈਂ ਆਖਣਾ ਤੈਨੂੰ ਮੈਂ ਛੱਡ ਆਉਣਾ ਗਾਂਹ ਨਾਲ ਲਾ ਕੇ।
ਨਹੀਂ ਨਹੀਂ, ਤੂੰ ਸਾਨੂੰ ਛੱਡਣ ਕਿਉਂ ਜਾਣਾ ਵਾ? ਹੁਣ ਉਹਦੇ ਨੇ ਮੋਟਰਸਾਈਕਲ ਚਲਾ ਲੈਂਦਾ ਬੜਾ ਸੋਹਣਾ, ਤੇ ਮੈਨੂੰ ਲੈ ਕੇ ਵੀ ਤੇ ਇਹੋ ਹੀ ਆਇਆ ਵਾ।
ਉਹ ਤੁਹਾਨੂੰ ਮੈਂ ਗਾਂਹ ਕਰ ਆਉਣਾ ਮਸਾ।
ਉਹ ਨਹੀਂ, ਫਿਰ ਜਦੋਂ ਤੂੰ ਵਾਪਸ ਆਉਣਾ ਵਾ ਨਾ, ਫੇਰ ਮੇਰਾ ਧਿਆਨ ਤੇਰੇ ਵਿੱਚ ਰਹਿਣਾ ਵਾ ਵੀ ਮੁੰਡਾ ਸਾਨੂੰ ਗਾਂਹ ਕਰਕੇ ਗਿਆ, ਪਤਾ ਨਹੀਂ ਘਰ ਪਹੁੰਚਿਆ ਕਿ ਨਹੀਂ ਪਹੁੰਚਿਆ।
ਇਕੱਠਿਆਂ ਚੱਲ ਜਾਣਾ।
ਉਹ ਭੂਆ, ਮੈਂ ਉਦਾਂ ਫਿਰਦਾ ਰਹਿਣਾ, ਕੁਛ ਨਹੀਂ ਹੁੰਦਾ।
ਮੇਰੀ ਗੱਲ ਸੁਣ ਪੁੱਤ, ਫਿਰਿਆ ਵੀ ਘੱਟ ਕਰ, ਸਮਾਂ ਨੀਗਾ ਚੰਗਾ। ਤੇ ਨਾਲੇ ਜੇ ਤੇਰੀ ਮੰਮੀ ਨੂੰ ਪਤਾ ਲੱਗ ਗਿਆ ਨਾ ਵੀ ਤੁਹਾਡੇ ਨਾਲ ਤਿਆਰ ਹੁੰਦਾ ਫਿਰਨਾ ਵਾ, ਤੇ ਐਵੇਂ ਘਰ 'ਚ ਫਿਰ ਕਲੇਸ਼ ਪਊਗਾ।
ਪੈ ਜੇ ਕਲੇਸ਼, ਨਵਾਂ ਨੀ ਗਾ ਪੈਣਾ ਭੂਆ ਕਲੇਸ਼। ਕੋਈ ਨਹੀਂ, ਮੈਂ ਤੈਨੂੰ ਛੱਡ ਕੇ ਆਉਣਾ ਗਾਂਹ ਤੱਕ।
ਨਹੀਂ ਭਾਜੀ, ਰਹਿਣ ਦੋ, ਹੁਣ ਮੋਟਰਸਾਈਕਲ ਤੇ ਅਸੀਂ ਆਏ ਹਾਂ ਤੇ ਮੋਟਰਸਾਈਕਲ ਤੇ ਚੱਲ ਜਾਣਾ ਵਾ।
ਵੇ ਨਹੀਂ ਪੁੱਤ, ਕੋਈ ਨਹੀਂ, ਤੂੰ ਇੱਥੇ ਹੀ ਮਿਲ ਲਾ ਸਾਨੂੰ, ਠੀਕ ਆ ਨਾ?
ਮੇਰੀ ਗੱਲ ਸੁਣ।
ਤੇ ਮੇਰਾ ਪੁੱਤ ਛੇਤੀ ਆਵੀਂ।
ਆਹੋ, ਤੇ ਫਿਰ ਜਾਇਓ ਹੈਂ ਧਿਆਨ ਨਾਲ ਮੇਰਾ ਵੀਰ।
ਹੈਂ, ਹਾਂ, ਧਿਆਨ
ਆਹੋ, ਹੌਲੀ
ਕੋਈ ਨਾ, ਕੋਈ ਨਾ।
ਨਾਲ ਜਾਵਾਂਗੇ।
ਹੌਲੀ ਮੋਟਰਸਾਈਕਲ ਖੜੀ, ਠੀਕ ਆ, ਧਿਆਨ ਨਾਲ।
ਹਾਂਜੀ, ਕੋਈ
ਕੋਈ ਗੱਲ ਨਹੀਂ।
ਆਹ।
ਮੈਂ ਨਾ ਪਾਣੀ ਦਾ ਗਲਾਸ ਪੀ ਲਾਂ।
ਪੀ ਲੋ ਪੀ ਲੋ, ਹੌਲੀ ਹੌਲੀ ਜਾਈਦਾ ਹੁੰਦਾ, ਠੀਕ ਹੈ ਨਾ?
ਨਹੀਂ, ਕੋਈ ਨਹੀਂ ਭਾਜੀ, ਹੌਲੀ ਜਾਣਾ ਵਾ।
ਆਹੋ, ਤੇ ਮੈਂ ਆਊਂਗਾ ਤੇਰੇ ਕੋਲ ਵੀ।
ਆਇਓ ਜ਼ਰੂਰ।
ਆਹੋ, ਆ ਦਸ ਕੁ ਦਿਨ ਖਲੋ ਜਾ, ਥੋੜਾ ਬਹੁਤਾ ਕੰਮ ਕਾਰ ਮੈਨੂੰ ਸਾਂਭ ਲੈਣ ਦੇ, ਮੈਂ ਆਊਂਗਾ, ਠੀਕ ਆ, ਤੇਰੇ ਕੋਲ ਵੀ।
ਚਲੋ ਠੀਕ ਆ, ਆ ਜਿਓ ਫਿਰ ਫੋਨ ਕਰ ਦਿਓ ਪਹਿਲਾਂ।
ਆਹ, ਮੈਂ ਰਹੂੰਗਾ ਦੋ ਚਾਰ। ਆਹ, ਕੋਈ ਨਹੀਂ, ਮੈਂ ਕਰਕੇ ਫੋਨ ਤੇ ਆਊਂਗਾ ਮੇਰਾ ਭਰਾ।
ਹਾਂਜੀ।
ਚਲ ਆ ਜਾ, ਮੋਟਰਸਾਈਕਲ ਕਰ ਲਾ ਸਟਾਰਟ ਹੈਂ।
ਚਲੋ।
ਆਹ ਆ ਫੜ ਲੈ ਬੈਗ। ਉਹਦੇ ਮੇਰੀ ਗੱਲ ਸੁਣ, ਇੱਥੇ ਖਲੋ, ਠੀਕ ਹੈ, ਇੱਕ ਮਿੰਟ, ਮੈਂ ਹੁਣੇ ਆਇਆ ਹੀ ਹੋ ਕੇ ਅੰਦਰੋਂ ਯਾਰ।
ਹਾਂਜੀ। ਚਲੋ ਕੋਈ ਠੀਕ।
ਆ ਮੰਮੀ ਦਾ ਹਾਲ ਵੇਖ ਲਾ, ਭੂਆ ਹੁਣੀ ਚੱਲੇ ਚੱਲੇ ਆ ਤੇ ਅਜੇ ਤੱਕ ਨਹੀਂ ਉਹ ਬਾਹਰ ਆਉਂਦੀ। ਬੰਦਾ ਪੁੱਛੇ ਅੰਦਰ ਕੀ ਰੱਖਿਆ ਵਾ, ਹੈ ਮਿਲ ਤੇ ਲਿਆ ਉਹਨਾਂ ਨੇ ਜਰਾ। ਭੂਆ ਹੁਣੀ ਚੱਲ ਚੱਲੇ, ਹੁਣ ਤੁਸੀਂ ਬੜੇ ਖੁਸ਼ ਹੋਣੇ ਜਾਣਾ।
ਖੁਸ਼ ਮੈਂ ਕਾਦੀ ਹੋਣਾ ਵਾ? ਜਾਣਾ ਨਹੀਂ ਉਹਨੇ ਆਪਣੇ ਘਰ?
ਨਹੀਂ, ਜੇ ਉਦਾਂ ਦਿਲੋਂ ਨਹੀਂ ਹੈਗਾ ਤੇ ਲੋਕ ਵਿਖਾਵਾ ਕਰ ਲਿਆ, ਬੰਦਾ ਨੂੰ ਮਿਲ ਤੇ ਲੈਣਾ ਉੱਠ ਕੇ।
ਕੀ ਮਿਲਾਂ ਉਹਨੂੰ? ਜਾਣਾ ਤਾਂ ਉਹਨੇ ਆ, ਆਣ ਕੇ ਮਿਲ ਲੇ।
ਜਦੋਂ ਕਿਸੇ ਦੇ ਘਰ ਜਾਈਏ ਤੇ ਉਹ ਨਹੀਂ ਮਿਲਦੇ ਹੁੰਦੇ, ਆਪ ਜਾਈਦਾ ਮਿਲਣ।
ਮੈਨੂੰ ਨਹੀਂ ਮਿਲਣਾ ਆਉਂਦਾ। ਤੁਸੀਂ ਪਿਓ ਪੁੱਤ ਜ਼ਿਆਦੇ ਹੇਜਲੇ ਬਣੇ ਜੇ ਮਹਾਂ ਜੇ।
ਮਿਲਣਾ ਨਹੀਂ ਆਉਂਦਾ, ਕਪੱਤ ਕਰਨਾ ਪਤਾ ਫਿਰ।
ਆਹੋ, ਮੈਨੂੰ ਕਪੱਤ ਦਾ ਹੀ ਪਤਾ ਵਾ।
ਜੇ ਤੁਹਾਨੂੰ ਭੂਆ ਚੰਗੀ ਲੱਗਦੀ ਹੈ ਨਾ, ਤੁਸੀਂ ਪਾਓ ਲਿਫਾਫੇ 'ਚ ਲੀੜੇ, ਨਾਲ ਹੀ ਚੱਲ ਜਾਓ ਉਹਦੇ।
ਮੈਂ ਜਾਣਾ ਵਾ ਦਸ ਦਿਨ ਰਹਿ ਕੇ ਆਉਣਾ ਭੂਆ ਕੋਲ।
ਚੱਲ ਜਾ, ਚੱਲ ਜਾ, ਜਾ ਚੱਲ ਜਾ।
ਆਹੋ, ਕੋਈ ਨਹੀਂ, ਕੋਈ ਨਹੀਂ, ਭੂਆ ਨੇ ਝੱਲ ਲੈਣਾ ਵਾ, ਸਾਰੇ ਇੱਕੋ ਜਿਹੇ ਨਹੀਂ ਹੁੰਦੇ।
ਵੇਖੂੰਗੀ ਮੈਂ ਕਿੰਨੇ ਕੁ ਦਿਨ ਚੱਲਦੀ ਤੈਨੂੰ। ਆਹ ਚੱਲ ਲੈਣਾ ਤੈਨੂੰ। ਕੋਈ ਗੱਲ ਨਹੀਂ, ਚੱਲ ਜਾ। ਮਾਂ ਨਹੀਂ ਚੰਗੀ ਲੱਗਦੀ, ਭੂਆ ਤੈਨੂੰ ਬੜੀ ਚੰਗੀ ਲੱਗਦੀ ਆ।
ਚੰਗੀ ਲੱਗਣ ਦੀ ਨਹੀਂ ਗੱਲ ਹੁੰਦੀ। ਜੇ ਉਹ ਵਿਚਾਰੇ ਚਾਰ ਦਿਨ ਆਏ ਸੀ ਨਾ ਤੇ ਖੁਸ਼ੀ ਖੁਸ਼ੀ ਜਾਣ ਨੂੰ ਦੇਣਾ ਸੀ, ਮੂੰਹ ਉਹਨਾਂ ਸੁੱਟੇ ਆ ਤੇ ਹੋਰ ਤਰ੍ਹਾਂ ਦੇ ਹੋਏ ਉਹ।
ਕੋਈ ਗੱਲ ਨਹੀਂ ਹੋਏ ਆ ਤੇ ਉਹਦਾ ਤਾਂ ਕੰਮ ਹੀ ਇਹੋ ਆ, ਜਦੋਂ ਉਹਨੇ ਆ ਜਾਣਾ ਹੁੰਦਾ ਵਾ, ਜਾਣ ਦਾ ਨਾਂ ਹੀ ਨਹੀਂ ਲੈਣਾ ਹੁੰਦਾ ਵੀ ਮੈਂ ਆਪਣੇ ਘਰ ਵੀ ਜਾਵਾਂ।
ਤੇ ਉਹ ਛੁੱਟੀਆਂ ਕੱਟਣ ਆਏ ਆ।
ਵੇ ਛੁੱਟੀਆਂ ਹੁੰਦੀਆਂ ਨਿਆਣੇ ਨਿੱਕੇ ਨਿੱਕੇ ਹੋਣ ਤੇ, ਤੇਰੇ ਜਿੱਡਾ ਤੇ ਮੁੰਡਾ ਹੋਇਆ, ਹੁਣ ਕਾਹਦੀਆਂ ਛੁੱਟੀਆਂ ਵਾ? ਆਪਣੇ ਘਰ ਦਾ ਕੰਮ ਨਹੀਂ ਵੇਖਿਆ ਜਾਂਦਾ? ਉਹ ਭਾਵੇਂ ਉੱਥੇ ਰੋਟੀ ਨੂੰ ਤਰਲੇ ਲੈਂਦਾ ਹੋਵੇ, ਇਹ ਛੁੱਟੀਆਂ ਕੱਟਦੀ ਫਿਰਦੀ ਇੱਥੇ।
ਨਹੀਂ, ਜਦੋਂ ਨਿਆਣੇ ਵੱਡੇ ਫਿਰ ਰਿਸ਼ਤੇ ਮੁਕਾ ਦੇਣੇ ਚਾਹੀਦੇ ਆ।
ਰਿਸ਼ਤੇ ਰੱਖਣੇ ਚਾਹੀਦੇ ਆ, ਪਰ ਇੱਕ ਅੱਧੀ ਰਾਤ ਬੰਦਾ ਆਵੇ, ਇਹ ਨਹੀਂ ਵੀ ਉੱਥੇ ਵਿਆਹ ਹੀ ਜਾਵੇ, ਹੁਣ ਜਾਣਾ ਹੀ ਨਹੀਂਗਾ।
ਭੂਆ ਇਹੋ ਘਰ ਰਹੀ ਹੈ, ਇੱਥੇ ਜੰਮੀ ਪਲੀ ਹੈ ਤੇ ਇੱਥੇ ਨਾ ਆਵੇ ਤੇ ਕਿੱਥੇ ਜਾਵੇ ਫਿਰ?
ਤੇ ਫਿਰ ਵਿਆਹੁਣਾ ਨਹੀਂ ਸੀ, ਜੰਮੀ ਪਲੀ ਇਹਦੇ ਇੱਥੇ ਰੱਖ ਲੈਣੀ ਸੀ।
ਵਿਆਹੁਣਾ ਨਹੀਂ, ਆਹੋ ਕੰਮ ਵੀ ਤੈਨੂੰ ਹੁੰਦਾ ਬਸ, ਹੋਰ ਤੈਨੂੰ ਕੁਛ ਨਹੀਂ ਪਤਾ।
ਮੈਨੂੰ ਇਹੋ ਹੀ ਆਉਂਦਾ ਵਾ,
ਜਾ ਉੱਠ ਕੇ ਤੇ ਮਿਲ ਲਾ ਉਹਨਾਂ ਨੂੰ, ਉਹ ਚੱਲੇ ਹੀ।
ਮੇਰੇ ਕੋਲ ਨਹੀਂ ਜਾਇਆ ਜਾਂਦਾ ਮੇਲਾ ਉਹਨੂੰ।
ਮੇਰੀ ਸੁਣ ਲਾ ਮੰਮੀ ਗੱਲ, ਕਿਉਂ ਬੇਇੱਜ਼ਤੀ ਕਰਾਉਣ ਲੱਗੀ ਫੇਰ ਸਾਡੀ? ਜਾ ਉੱਠ ਕੇ ਮਿਲ ਲਿਆ ਕਰੀ।
ਤੈਨੂੰ ਜ਼ਿਆਦਾ ਦੁੱਖ ਤੂੰ ਮਿਲ ਹੀ ਲਿਆ ਹੋਣਾ ਵਾ।
ਮੈਂ ਮਿਲ ਲਿਆ ਵਾ ਤੇ ਉੱਠ ਕੇ ਮਿਲ ਲਿਆ ਕਰੀ।
ਹਟਦਾ ਹੀ ਨਹੀਂ, ਹਟਦਾ ਹੀ ਨਹੀਂਗਾ, ਮਗਰ ਹੀ ਪੈ ਜਾਂਦਾ ਵਾ।
ਐਵੇਂ ਮਗਰ ਪੈ ਜਾਂਦਾ ਵਾ।
ਜਾ ਜਾ ਕੇ ਤੇ ਮਿਲ ਲੈਨੀ ਆ।
ਆਹੋ, ਤੇ ਹੁਣੇ ਆ ਰਿਹਾ ਮੇਰੇ ਮਗਰ ਹੀ ਉੱਠ ਕੇ।
ਆ ਜਾਨੀ ਆ, ਜਾ। ਇਹ ਤਾਂ ਏਡਾ ਅੰਤਰਾ ਮੁੰਡਾ ਵਾ ਨਾ, ਭੂਆ ਦੇ ਪਿੱਛੋਂ ਲੱਥਦਾ ਹੀ ਨਹੀਂਗਾ। ਇਹ ਮੈਂ ਦੱਸ ਦਿਨ ਰਹਿਣ ਜਾਣਾ ਵਾ। ਜਾ ਚੱਲ ਜਾ, ਖਾਇਆ ਪਰੌਂਠੇ ਪੱਕੇ ਭੂਆ ਦੇ। ਭੂਆ ਦੇ ਇੱਥੇ ਆਣ ਕੇ ਮਤਲਬ ਬਣੀਤੀ ਹੋਈ, ਉੱਥੇ ਤੈਨੂੰ ਰੋਟੀ ਕਿੱਥੋਂ ਪਕਾ ਕੇ ਦੇਣੀ ਇਹਨੇ? ਨਾ ਕਿਤੇ ਉੱਥੇ ਦੁੱਧ ਨਾ ਪਾਣੀ, ਭੁੱਖਾ ਤੂੰ ਆਵੇਂਗਾ ਨਾ ਉੱਥੋਂ ਤਾਂ ਗੱਲ ਕਰੀ। ਮੱਥਾ ਡੰਮਾ ਇਹਦਾ ਮੇਲਾ। ਵੇ ਇੱਧਰ ਆ ਹਾਂ, ਪਹਿਲਾਂ ਮੇਰੀ ਗੱਲ ਸੁਣ, ਸੱਚੀ ਗੱਲ ਦੱਸੀ ਮੈਨੂੰ ਵੀ ਪਿਓ ਤੇਰਾ ਗਿਆ ਸੀ ਭੂਆ ਵੱਲ, ਕਿੰਨੇ ਪੈਸੇ ਦਿੱਤੇ ਉਹਦੀ ਮੁੱਠ ਵਿੱਚ?
ਕੀ ਹੋਇਆ ਵਾ? ਹਾਂ, ਕਿਹੜੇ ਪੈਸੇ?
ਇੰਨਾ ਭੋਲਾ ਨਾ ਬਣ, ਮੈਨੂੰ ਪਿਓ ਪੁੱਤਾਂ ਦਾ ਤੁਹਾਡਾ ਪਤਾ ਵਾ।
ਕੋਈ ਪੈਸਾ ਪੂਹਾ ਨਹੀਂ ਗਾ ਦਿੱਤਾ।
ਦਿੱਤਾ ਭਲਾ ਤੁਸੀਂ?
ਭੂਆ ਅੱਗੇ ਇਹੋ ਗੱਲ ਕਰਨ ਡਈ ਸੀ, ਕਹਿੰਦੀ ਜੇ ਕੋਈ ਦੇਣਾ ਤਾਂ ਨਾ ਦਿਓ, ਮੰਮੀ ਨੇ ਲੜਨਾ ਸਾਡੇ ਨਾਲ ਫੇਰ।
ਮੈਨੂੰ ਪਤਾ ਸਾਰਾ ਕੁਝ। ਉਹ ਤਾਂ ਹੀ ਉੱਠ ਕੇ ਮੇਰੇ ਲਾਗੋਂ ਗਿਆ ਸੀ, ਉਹਨਾਂ ਪਿਆਹਾ ਧੇਲਾ ਦੇਤਾ ਵਾ।
ਤੇ ਮਿਲਣਾ ਨਹੀਂ।
ਬਸ ਹੈ ਹੋਈ ਤੇ ਗੱਲ ਵਾ ਤੁਹਾਡੀ। ਮੈਂ ਤੇ ਤਾਂ ਹੀ ਨਹੀਂ ਚੰਗੀ ਲੱਗਦੀ, ਚਾਦਰ ਬਣੇ ਜੇ ਦੋਵੇਂ ਜਾਣੇ ਤੁਸੀਂ ਆਪ ਹੀ।
ਨਹੀਂ, ਕੱਪੜਾ ਲੀੜਾ ਬਣਾਉਣ ਦਾ ਕਿਹਾ ਤਾਂ ਤੁਸੀਂ ਮਨਾ ਕਰਤਾ ਸੀਗਾ।
ਤੇ ਫਿਰ ਤੁਸੀਂ ਪੈਸੇ ਦੇ ਦਿੱਤੇ।
ਪੈਸੇ ਕੋਈ ਦੇਣੇ ਅਸੀਂ, ਜਦੋਂ ਤੁਹਾਡੇ ਨਾਲ ਸਭ ਕੁਝ ਕਰਨਾ ਸੀ ਅਸੀਂ।
ਵੇ ਚੁੱਪ ਕਰ ਜਾ, ਝੂਠ ਤੇ ਝੂਠ ਨਾ ਬੋਲ।
ਝੂਠ ਤੇ ਝੂਠ, ਇਹ ਕਿਹੜੀ ਗੱਲ ਦਾ ਝੂਠ? ਤੁਹਾਨੂੰ ਵੀ ਪਤਾ ਪੈਸੇ ਸਾਰੇ ਤੁਹਾਡੇ ਕੋਲ ਹੁੰਦੇ ਆ।
ਮੇਰੇ ਕੋ ਹੁੰਦੇ ਆ ਕਿ ਤੁਸੀਂ ਤਾਂ ਖਾਲੀ ਹੱਥ ਹੀ ਜੇ ਪਿਓ ਪੁੱਤ।
ਐਵੇਂ ਖਾਲੀ ਹੱਥੀਆਂ ਕਿ ਤੁਹਾਡੇ ਕੋਲ ਮੰਗੀ ਤੇ ਇੱਥੇ ਆਈਦਾ ਵਾ।
ਚੱਲ ਚੱਲ ਜਾ,
ਰਮਾਨ ਨਾਲ ਤੇ ਮਿਲ ਹੁਣ ਆ ਕੇ।
ਮਿਲ ਲੈਨੀ ਆ।
ਹਾਂ
ਕਿੱਡਾ ਅੰਤਰਾ ਵਾ, ਦੇ ਕੇ ਪੈਸੇ ਫੇਰ ਮੁੱਕਰ ਗਿਆ ਵਾ, ਕੱਖ ਨਹੀਂ ਦਿੱਤਾ। ਮੈਂ ਤਾਂ ਵੇਖ ਲਿਆ ਸੀ ਧੀ ਥਾਣੀ ਪੈਸੇ ਫੜਾਉਂਦੇ ਆ, ਕੋਈ ਗੱਲ ਨਹੀਂ। ਵੇ ਹੋ ਗਏ ਜੇ ਤਿਆਰ, ਚੱਲੇ ਜੇ?
ਹਾਂਜੀ
ਮੇਰੀ ਗੱਲ ਸੁਣ ਪੁੱਤ, ਹੁਣ ਤੂੰ ਵੱਡਾ ਹੋਇਆ ਵਾ, ਪੜ੍ਹਾਈ ਵੱਲ ਧਿਆਨ ਦੇ, ਵਾਂਡੇ ਵੁੰਡੇ ਘੱਟ ਹੀ ਵੇਖੀ ਦਿੰਦੇ ਆ।
ਹਾਂਜੀ, ਕੋਈ ਤੇਰਾ ਜੇ ਤੇਰਾ ਜਦੋਂ ਜੀ ਕਰੇ ਨਾ ਉਦੋਂ ਨੂੰ ਆਉਣਾ ਵਾ, ਠੀਕ ਆ ਨਾ?
ਮੰਮੀ ਤੇਰੀ ਕਿੱਥੇ ਆ? ਪਾਣੀ ਪੀਣ ਡਈ ਆ?
ਹਾਂਜੀ।
ਆਹੋ, ਸੰਗ ਸੁੱਕ ਗਿਆ ਸੀ ਉਹਦਾ, ਪਾਣੀ ਪੀਣ ਡਈ ਆ। ਬੋਤਲ 'ਚ ਪਾ ਲਓ ਨਾਲ ਵੀ।
ਚਲੋ ਠੀਕ ਆ ਭਰਜਾਈ, ਚੱਲੇ ਹੁਣ ਆਪਾਂ,
ਚੰਗਾ ਚੰਗਾ ਚੰਗਾ,
ਆਇਓ ਤੁਸੀਂ ਵੀ।
ਕੋਈ ਨਹੀਂ ਆਵਾਂਗੇ।
ਭੂਆ ਜਦੋਂ ਜੀ ਕਰਿਆ ਕਰੂਗਾ ਨਾ, ਤੁਸੀਂ ਉਸੇ ਵੇਲੇ ਆ ਜਾਇਆ ਕਰਨਾ, ਮੈਂ ਤੁਹਾਨੂੰ ਲੈ ਆਇਆ ਕਰੂੰਗਾ ਜਾ ਕੇ, ਠੀਕ ਆ ਨਾ?
ਚੱਲ ਜੇ ਕੋਈ ਕੋਈ ਨਹੀਂ ਪੁੱਤ।
ਆਹ ਝਿਜਕਣਾ ਨਹੀਂ ਕਿਸੇ ਗੱਲੋਂ ਵੀ।
ਭਾਬੀ, ਜੇ ਕੋਈ ਗਲਤੀ ਹੋ ਗਈ ਆ ਨਾ ਤੇ ਮਾਫ ਕਰ ਦੀ। ਚੱਲ ਪੁੱਤ,
ਨਹੀਂ ਨਹੀਂ, ਗਲਤੀ ਤੁਹਾਡੇ ਕੋਲ ਕਾਹਦੀ ਹੋਈ ਆ? ਕੋਈ ਗਲਤੀ ਨਹੀਂ ਹੋਈ।
ਧੀਆਂ ਨੂੰ ਕੁਛ ਨਹੀਂ ਚਾਹੀਦਾ ਹੁੰਦਾ, ਸਿਰਫ ਪੇਕਿਆਂ ਦਾ ਮੋਹ ਹੀ ਹੁੰਦਾ ਵਾ ਜਿਹੜਾ ਖਿੱਚ ਲਿਆਉਂਦਾ ਵਾ ਇੱਥੇ। ਠੀਕ ਵਾ ਨਾ? ਧੀਆਂ ਕਿਸੇ ਚੀਜ਼ ਦੀਆਂ ਭੁੱਖੀਆਂ ਨਹੀਂ ਹੁੰਦੀਆਂ, ਸਿਰਫ ਪੇਕਿਆਂ ਦੀ ਸੁੱਖ ਹੀ ਮੰਗਦੀਆਂ ਵਾ, ਆਪਣੇ ਭਰਾਵਾਂ ਦੀ ਸੁੱਖ ਮੰਗਦੀਆਂ ਵਾ। ਠੀਕ ਆ ਨਾ? ਸਵੇਰੇ ਉੱਠੀਦਾ ਵਾ ਨਾ ਤੇ ਅਰਦਾਸ ਕਰੀਦੀ ਆ ਵੀ ਵਾਹਿਗੁਰੂ ਮੇਰੇ ਪੇਕਿਆਂ ਤੋਂ ਠੰਡੀ ਹਵਾ ਆਵੇ। ਤੁਹਾਨੂੰ ਕੀ ਪਤਾ ਵਾ। ਚੱਲ ਪੁੱਤ ਚੱਲੀਏ।
ਚਲੋ। ਉਹ ਸਭ ਕੁਝ ਤੇਰਾ ਹੀ ਇੱਥੇ, ਠੀਕ ਆ ਨਾ? ਜਦੋਂ ਜਿਹੜੀ ਚੀਜ਼ ਨੂੰ ਜੀਤ ਕਰੇ ਨਾ ਤਾਂ ਫੋਨ ਕਰਦੀ ਮੈਨੂੰ, ਉਸੇ ਵੇਲੇ ਮੈਂ ਲੈ ਕੇ ਆਇਆ ਕਰੂੰਗਾ।
ਕੋਈ ਨਹੀਂ ਪੁੱਤ, ਮੇਰਾ ਭਤੀਆ ਇੰਨਾ ਚੰਗਾ, ਮੈਨੂੰ ਨਹੀਂ ਬੜੀ ਠੰਡ ਵਾ।
ਆਹੋ।
ਠੀਕ ਵਾ ਨਾ? ਮੈਨੂੰ ਕੁਛ ਨਹੀਂ ਗਾ ਚਾਹੀਦਾ।
ਚੱਲ ਚੱਲ, ਧੁੱਪ ਚੜ ਜਾਣੀ, ਚੱਲ ਜਾ ਫਿਰ ਠੰਡੇ ਠੰਡੇ ਜਾਣਾ।
ਚੱਲ ਆ ਪੁੱਤ।
ਆਹੋ, ਕੋਈ ਗੱਲ ਨਹੀਂ, ਚੱਲ ਜਾਂਦੇ ਆ।
ਵੇਖਾਂ ਕਿਹੜਾ ਘੱਟ ਵਾ। ਭੂਆ ਕਿਸੇ ਚੀਜ਼ ਦੀ ਲੋੜ ਹੋਏ ਤਾਂ ਮੈਨੂੰ ਫੋਨ ਕਰੀ, ਮੈਂ ਲੈ ਕੇ ਆ ਜਾਊਂਗਾ। ਆਹੋ ਜੋ ਕੁਝ ਇੱਥੇ ਹੈਗਾ ਨਾ, ਟਰੱਕ ਲੱਦ ਕੇ ਤਾਂ ਛੱਡਿਆ ਉੱਥੇ ਹੀ, ਇੱਥੇ ਨੀ ਕੋਈ ਚੀਜ਼ ਚਾਹੀਦੀ। ਪੇਕਿਆਂ ਦੀ ਸੁੱਖ ਮੰਗਦੀ ਆ, ਮੈਂ ਤਾਂ ਕੋਈ ਗੱਲ ਹੀ ਨਹੀਂ ਕਰਦੀ। ਜਿੱਦਾਂ ਦੀ ਇੱਥੇ ਆਈ ਉਦਾਂ ਦਾ ਤਾਂ ਪਵਾੜਾ ਪਾਇਆ। ਜੇ ਪਿਓ ਹਟਦਾ ਲੜਾਈ ਤੋਂ ਤਾਂ ਪੁੱਤ ਲੱਗ ਪੈਂਦਾ, ਜੇ ਪੁੱਤ ਹਟਦਾ ਵਾ ਤੇ ਪਿਓ ਲੱਗ ਪੈਂਦਾ ਵਾ। ਅਜੇ ਤੂੰ ਸੁੱਖਾਂ ਹੀ ਮੰਗਣ ਡਈ ਆ।
ਜਾ ਯਾਰ, ਭੂਆ ਉਹਨਾਂ ਨੇ ਕਿੰਨੀਆਂ ਰੌਣਕਾਂ ਲੱਗੀਆਂ ਸੀ ਘਰ ਹੈਂ, ਪਰ ਉਹਨਾਂ ਵਿਚਾਰਿਆਂ ਦਾ ਕੋਈ ਹੱਜ ਨਹੀਂ ਸੀ ਇੱਥੇ। ਮੰਮੀ ਆ ਤੇ ਗੱਲਾਂ ਕਰ ਕਰ ਮਾਰ ਸੁੱਟਿਆ ਸੀਗਾ ਹੈਂ, ਦੋਵੇਂ ਵਿਚਾਰੇ ਰੋ ਰੋ ਕੇ ਬੁਰਾ ਹਾਲ, ਕਦੀ ਕੋਹ ਤੇ ਕਦੀ ਕੋਹ ਹੈਂ। ਕੀ ਆਉਣ ਜਾਣ ਰੱਖਿਆ ਇਹੋ ਜਿਹਾ ਆਂਦਾ। ਏਦਾਂ ਕਿਤੇ ਮੰਮੀ ਨਾ ਹੋਏ ਨਾ ਕਿਤੇ ਗਿਆ ਤੇ ਫਿਰ ਮਜ਼ਾ ਆਵੇ ਹੈਂ ਵੀ ਕਿੱਦਾਂ ਕਿੰਨਾ ਮਾੜੀ ਕਰੀਦੀ ਆ। ਚੱਲ ਕੋਈ ਨਹੀਂ, ਉਹਦੇ ਵਿਚਾਰੇ ਆਪਣੇ ਘਰ ਚਲੀ ਗਏ ਹੁਣ, ਹੁਣ ਠੰਡ ਪੈ ਜਾਣੀ ਆ ਨਾ, ਹੁਣ ਤੇ ਕੰਮ ਆਪਣੇ ਆਪੇ ਕਰਨੇ ਪੈਣੇ ਆ। ਮੈਂ ਵੀ ਹੁਣ ਹੋ ਕੇ ਆਉਂਗਾ ਉਹਨਾਂ ਕੋਲ ਦੱਸਦਾ ਜਰਾ। ਬਾਕੀ ਕਹਿੰਦੀ ਵੀ ਪੈਸੇ ਕਿੱਦਾਂ ਦਿੱਤੇ, ਪੈਸੇ ਦੇਣੇ ਨਹੀਂ, ਹੋਰ ਕੀ ਕਰਨਾ ਸੀਗਾ? ਅਜੇ ਤੇ ਮੈਂ ਹੋਰ ਦੇ ਕੇ ਆਉਣੇ ਪੈਸੇ। ਪੈਸੇ ਦੇਣੇ ਸਭ ਕੁਝ ਭੂਆ ਦਾ ਹੀ, ਕੋਈ ਗੱਲ ਨਹੀਂ।
ਵੇ ਮੇਰੀ ਗੱਲ ਸੁਣ, ਤੂੰ ਕੀ ਸਿਰ ਫੜ ਕੇ ਬਹਿ ਗਿਆ ਵਾ? ਫਿਰ ਕੀ ਹੋ ਗਿਆ ਚਲ ਗਈ ਆ ਤੇ ਜਾਣਾ ਨਹੀਂ ਉਹਨੇ ਆਪਣੇ ਘਰ?
ਜੇ ਉਹ ਵੀ ਖੁਸ਼ੀ ਖੁਸ਼ੀ ਜਾਂਦੇ ਨਾ ਤੇ ਮੈਨੂੰ ਕੱਖ ਨਹੀਂ ਹੁੰਦਾ। ਉਹ ਵਿਚਾਰੇ ਪਤਾ ਨਹੀਂ ਕਿਹੜੇ ਹਿਸਾਬ ਨਾਲ ਗਏ ਆ, ਦਿਲ ਉਹਨਾਂ ਦਾ ਇੰਨਾ ਦੁਖੀ ਵੀ ਤੇ ਗੱਲ ਨਹੀਂ ਕਰਨ ਵਾਲੀ। ਹੁਣ ਚੱਲਣ ਲੱਗੇ ਤੇ ਕੋਈ ਮਾੜੀ ਮੋਟੀ ਸਵਾਦ ਦੀ ਗੱਲ ਕਰ ਲੈਣੀ ਸੀ ਲਾਗੇ ਉਹਨਾਂ ਦੇ।
ਤੇ ਕਾਹਦੀ ਮੈਂ ਮਾੜੀ ਕੀਤੀ ਆ?
ਹੈਂ ਫੇਰ ਬੜੀਆਂ ਗੱਲਾਂ ਕੀਤੀਆਂ ਉਹਨਾਂ ਲਾਗੇ।
ਸਵਾਦੀਆਂ ਹੀ ਕੀਤੀਆਂ ਆਹ ਕੀਤੀਆਂ ਗੱਲਾਂ। ਤੁਹਾਨੂੰ ਤਾਂ ਮੈਂ ਉਦਾਂ ਹੀ ਚੰਗੀ ਨਹੀਂ ਲੱਗਦੀ, ਭਾਵੇਂ ਮੈਂ ਨਾ ਚੰਗੀ ਗੱਲ ਕਰਾਂ ਤੁਹਾਨੂੰ ਤਾਂ ਵੀ ਬੁਰੀ ਲੱਗਦੀ ਆ ਵੀ ਇਹਨੇ ਗੱਲ ਚੰਗੀ ਕੀਤੀ ਨੀ ਗੀ।
ਜਿੰਨਾ ਘਰੋਂ ਧੀਆਂ ਭੈਣ ਦਾ ਰੋਸ ਹੋ ਜਾਣਾ, ਘਰ ਵਾਸਤੇ ਨਹੀਂ ਹੁੰਦੀ, ਤੈਨੂੰ ਦੱਸਾਂ ਗੱਲ।
ਉਹ ਚੰਗਾ ਚੰਗਾ, ਇੰਨਾ ਸਿਆਣਾ ਨਾ ਬਣ। ਜੇ ਇੰਨੀ ਸਿਆਣਪ ਤੇਰੇ ਚ ਆ ਗਈ ਨਾ ਤਾਂ ਆਪਣਾ ਘਰ ਉੱਜੜ ਜਾਣਾ ਹੀ।
ਸਿਆਣਾ ਨਾ ਬਣ। ਇਹ ਉਦਾਂ ਉੱਜੜ ਜਾਣਾ ਵਾ, ਜਿੱਦਾਂ ਦੀ ਗੱਲਾਂ ਹੋਣ ਡੀਆਂ ਵਾ, ਉਦਾਂ ਭਾਵੇਂ ਨਾ ਉਜੜੇ।
ਉੱਜੜਨਾ ਨਹੀਂ, ਤੁਸੀਂ ਜਾੜਨਾ ਵਾ।
ਤੁਸੀਂ ਜਾਣ ਦੇਣਾ।
ਭੂਆ ਭੂਆ ਭੂਆ, ਬਸ ਇੱਕੋ ਹੀ ਗੱਲ ਫੜੀ ਆ।
ਨਹੀਂ ਤੇ ਕੀ ਖਾ ਗਈ ਆ? ਕਿਹੜਾ ਪਾਸਾ ਖਾਈ ਕਰਦਾ ਇੱਥੇ?
ਤੂੰ ਨਾ ਚੁੱਪ ਕਰਕੇ ਬੈਠਾ ਰਹਿ।
ਸਭ ਕੁ ਉੱਥੇ ਹੀ ਆ ਨਾ ਜਿੱਥੇ ਹੈਗਾ ਸੀਗਾ।
ਸਭ ਕੁਝ ਉਹਨੂੰ ਲੱਭ ਕੇ ਦਿੱਤਾ ਵਾ। ਬੰਦਾ ਸਵੇਰੇ ਆਉਂਦਾ, ਸ਼ਾਮਾਂ ਨੂੰ ਘਰ ਚਲ ਜਾਂਦਾ।
ਮੰਮੀ ਆਪਣਾ ਸੁਭਾਅ ਬਦਲ ਲਾ, ਚੰਗੀ ਰਹੇਂਗੀ, ਚੰਗੀ ਰਹੇਂਗੀ।
ਮੇਰੇ ਕੋਲ ਨਹੀਂ ਬਦਲਿਆ ਜਾਂਦਾ।
ਏਦਾਂ ਫਿਰ ਨੁਕਸਾਨ ਨਹੀਂ ਹੋਣਾ ਘਰ ਦਾ, ਹੋਰ ਕੱਖ ਨਹੀਂ ਹੋਣਾ।
ਕਾਹਦਾ ਨੁਕਸਾਨ ਹੋਣਾ ਵਾ?
ਨੁਕਸਾਨ ਹੀ ਆ ਕਿ ਹੋਰ ਕੀ ਆ?
ਨੁਕਸਾਨ ਹੋਣਾ ਵਾ। ਉਹ ਨੀ ਆਪਣੇ ਘਰ ਆਰਾਮ ਨਾਲ ਬਹਿ ਸਕਦੀ? ਮੈਂ ਕਿੰਨੀ ਕੁ ਆਪਣੇ ਪੇਕੇ ਜਾਣ ਡਈ ਆ।
ਮੈਂ ਕਿਹਾ ਵੀ ਜੇ ਤੇ ਭੁੱਲੀ ਚੁੱਕੀ ਆ ਗਈ ਵਿਚਾਰੀ ਤੇ ਅੱਗੇ ਤੋਂ ਨਹੀਂ ਆਉਂਦੀ ਉਹ। ਉਹ ਦਿਨੇ ਵੀ ਨਹੀਂ ਆਉਂਦੀ, ਰਾਤ ਦੀ ਗੱਲ ਕਿਤੇ ਦੂਰ ਦੀ ਰਹਿ ਗਈ ਆ।
ਨਾ ਵੇ, ਨਹੀਂ ਆਉਂਦੀ ਤੇ ਨਾ ਵੇ, ਬਾਹਾਂ ਨਹੀਂ ਆਕੜੀਆਂ ਮੇਰੀਆਂ ਉਹਦੇ ਬਿਨਾਂ।
ਨਾ ਵੇ, ਕੋਈ ਗੱਲ ਨਹੀਂ,
ਰੋਟੀ ਪਾਣੀ ਖਾ, ਜਿਹੜਾ ਕੰਮ ਕਰਨ ਵਾਲਾ ਵਾ।
ਮੈਂ ਨਹੀਂ ਖਾਣੀ ਰੋਟੀ ਰੋਟੀ।
ਤੇ ਫਿਰ ਉਹਦੇ ਨਾਲ ਹੀ ਚੱਲ ਜਾਣਾ ਸੀ, ਨਹੀਂ ਖਾਣੀ ਤੇ।
ਕੋਈ ਨਹੀਂ, ਮੈਂ ਚੱਲ ਜਾਊਂਗਾ, ਚੱਲ ਜਾਊਂਗਾ।
ਆ ਲੈਂਦੇ ਤੇਰੇ ਪਿਓ ਨੂੰ, ਉਹਨੂੰ ਦੱਸਦੀ ਆ ਵੀ ਤੇਰੀ ਜ਼ਬਾਨ ਜ਼ਿਆਦਾ ਚੱਲਣ ਡੈ ਪਈ ਹੁਣ।
ਚੱਲਣ ਡਿਆ ਵੀ ਜਿਆਦੀ ਉਦਾਂ ਨਹੀਂ ਮੇਰੀ ਚੱਲਦੀ ਜ਼ਬਾਨ, ਜਦੋਂ ਮੈਂ ਧੱਕਾ ਹੁੰਦਾ ਵੇਖਦਾ ਨਾ ਕਿਸੇ ਨਾਲ ਇਦਾਂ, ਫਿਰ ਮੇਰੀ ਜ਼ਬਾਨ ਚੱਲਦੀ ਆ।
ਧੱਕਾ ਤੇ ਬਹੁਤ ਉਹਦੇ ਨਾਲ ਹੋਣ ਡਿਆ ਵਾ।
ਤੇ ਧੱਕਾ ਹੀ ਹੁੰਦਾ ਇਹਨੂੰ, ਹੋਰ ਕੀ ਕਹਿੰਦੇ ਆ?
ਹੱਦ ਹੋ ਗਈ ਤੇਰੇ ਵਾਲੀ ਉਹੀ।
ਸ਼ਰੇਆਮ ਦੀ ਧੱਕਾ ਕਰਨ ਡੇ ਅਗਲਿਆਂ ਨਾਲ।
ਉਹਦਾ ਕਰਕੇ ਮੇਰੇ ਦੁਆਲੇ ਹੁੰਦਾ ਆਣ ਕੇ। ਕੋਈ ਸ਼ਰਮ ਕਰ।
ਨਹੀਂ, ਜਿੱਦਣ ਉਹ ਆ ਗਏ ਆ ਤੁਸੀਂ ਉਦੋਂ ਦੇ ਬਿਮਾਰ ਹੋ ਗਏ ਜੇ।
ਵੇ ਜਿੱਦਾਂ ਹੁਣ ਕਰਨ ਡਿਆ ਵਾਂ, ਅਜੇ ਤਾਂ ਭੂਆ ਆਈ ਆ। ਜਿੱਦਾਂ ਤੇਰਾ ਵਿਆਹ ਹੋ ਗਿਆ, ਤੇਰੀ ਘਰ ਦੀ ਆ ਗਈ, ਫੇਰ ਤਾਂ ਭਾਵੇਂ ਮੈਨੂੰ ਬਾਹੋਂ ਫੜ ਕੇ ਊਂ ਬਾਹਰ ਕੱਢ ਦੇ ਵੀ ਜਾ ਤੂੰ, ਤੂੰ ਇੱਥੇ ਕੀ ਕਰਨਾ।
ਓਏ ਵਿਆਹ ਨੂੰ ਅਜੇ ਕੁੱਖ ਨੀ ਗਾ ਹੋਣਾ, ਮੈਂ ਭੂਆ ਦੀ ਗੱਲ ਤੋਂ ਅਜੇ ਵਿਆਹ ਉਹ ਮੇਰੇ ਦੀ ਟੈਨਸ਼ਨ ਨਾ ਲੈ ਮਾਤਾ ਤੂੰ।
ਟੈਨਸ਼ਨ ਨਾ ਲੈ, ਮੈਨੂੰ ਤੇਰੇ ਕੰਮ ਲੱਭਣ ਡਏ ਆ ਜਿਹੜੇ ਤੂੰ ਕਰਨੇ ਆ।
ਲੱਭਣ ਡਏ ਆ ਮੇਰੇ ਲੱਭਣੇ ਤਾਂ ਆਪਣੇ ਨਹੀਂ ਦੇਖਦੇ ਜਿਹੜੇ ਤੁਸੀਂ ਕਰਨ ਡਏ ਜੇ।
ਮੇਰੇ ਨੀ ਦੇਖਦੇ। ਹੱਦ ਹੋ ਗਈ ਤੇਰੇ ਵਾਲੀ।
ਮੰਮੀ ਆਪਣਾ ਸੁਭਾਅ ਬਦਲੇਂਗੀ ਨਾ ਚੰਗੀ ਰਹੇਂਗੀ, ਨਹੀਂ ਤਾਂ ਅੱਗੇ ਕੰਮ ਔਖਾ ਹੋ ਜਾਣਾ ਫਿਰ।
ਮੇਰੇ ਕੋਲ ਨਹੀਂ ਬਦਲਿਆ ਜਾਂਦਾ, ਤੁਸੀਂ ਬਦਲ ਲਓ।
ਆਹ ਬਦਲਿਆ ਨਹੀਂ ਜਾਂਦਾ।
ਸੁਭਾਅ ਤਾਂ ਤਾਂ ਹੀ ਬਦਲਾਣਾ, ਜੋ ਕੁਝ ਘਰ ਹੈਗਾ ਉਹਦੇ ਘਰ ਢੋ ਦਾਂ ਤੇ ਫੇਰ ਮੈਂ ਚੰਗੀ ਆ। ਤੇ ਜਦੋਂ ਮੈਂ ਦੇਣਾ ਨਹੀਂ ਕੁਝ, ਫੇਰ ਤੁਸੀਂ ਸਾਰੇ ਜਾਣੇ ਔਖੇ ਹੋਣ ਡੈ ਪੈਂਦੇ ਜੇ, ਸੁਭਾਅ ਬਦਲ ਲਾ, ਸੁਭਾਅ ਬਦਲ ਲਾ। ਮੇਰੇ ਕੋਲ ਸੁਭਾਅ ਨਹੀਂ ਬਦਲਿਆ ਜਾਂਦਾ। ਮਰ ਕੇ ਘਰ ਬਣਾਇਆ ਵਾ, ਹੁਣ ਉਹਨੂੰ ਨਾ ਦੇਣਾ ਸਾਰਾ ਕੁਝ।
ਆ ਵੇਖ ਲਾ ਮਾਂ ਪੁੱਤਾਂ ਦਾ ਹਾਲ ਹੈ। ਕਹਿੰਦੇ ਸੀ ਵੀ ਦਸ ਵਜੇ ਤੱਕ ਆ ਜਾਂਗੇ ਤੇ ਭਾਵੇਂ ਤੱਕ ਕੋਈ ਆਵਾ ਥਵਾ ਨਹੀਂ ਇਹਨਾਂ ਦਾ ਵੀ ਕਿੱਥੇ ਕਿੱਥੇ ਨਹੀਂ। ਹੁਣ ਭੁੱਖ ਵੀ ਲੱਗ ਗਈ ਆ। ਚੱਲ ਮਨਾ ਕੋਈ ਨਾ ਕੋਈ ਬਣਾ ਕੇ ਤੇ ਖਾਵਾਂ।
ਚੱਲ ਸ਼ੁਕਰ ਆ ਮਨਾ ਆਪਣੇ ਘਰ ਆਏ ਆ, ਕਿੰਨਾ ਸਕੂਨ ਆਇਆ ਆਪਣੇ ਘਰ ਆ ਕੇ। ਹੈਂ, ਮੈਂ ਤੇ ਐਵੇਂ ਹੀ ਚਲ ਗਈ, ਬਹੁਤ ਵੱਡੀ ਗਲਤੀ ਕੀਤੀ ਮੈਨੂੰ ਦਿਨ ਰਹਿ ਕੇ। ਮੈਨੂੰ ਸਵੇਰੇ ਜਾਣਾ ਚਾਹੀਦਾ ਸੀ ਤੇ ਸ਼ਾਮਾਂ ਨੂੰ ਘਰ ਆ ਜਾਣਾ ਚਾਹੀਦਾ ਸੀਗਾ, ਪਰ ਬੱਚੇ ਦੀ ਜਿੱਦ ਦੇ ਸਾਹਮਣੇ ਨਹੀਂ ਨਾ। ਕੀ ਕਰਾਂ ਹੁਣ ਫਿਰ ਮੈਂ? ਚੱਲ ਵੇਖਾਂ ਜਾ ਕੇ ਕੀ ਕਰਨ ਡਏ ਆ।
ਇਹ ਪਾਪਾ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਉਹ ਤੁਸੀਂ ਚੰਗੇ ਗਏ, ਤੁਸੀਂ ਤਾਂ ਪੱਕੇ ਰਹਿ ਗਏ ਉੱਥੇ ਹੈਂ।
ਲੈ ਦੱਸ, ਹੁਣ ਗਏ ਸੀਗੇ ਤੇ ਤੁਹਾਨੂੰ ਪਤਾ ਹੀ ਆ ਭਾਬੀ ਠੀਕ ਨਹੀਂ ਸੀ, ਤੇ ਫਿਰ ਦੋ ਤਿੰਨ ਦਿਨ ਵੱਧ ਲੱਗ ਗਏ। ਆ ਤਾਂ ਆਪਾਂ ਟਾਈਮ ਨਾਲ ਹੀ ਜਾਣਾ ਸੀਗਾ।
ਓਏ ਉਹ ਤੇ ਗੱਲ ਤੇਰੀ ਠੀਕ ਆ, ਇੱਥੇ ਨਾ ਝਾੜੂ ਨਾ ਕੋਈ ਮਾਰਨ ਵਾਲਾ ਬੰਦਾ, ਨਾ ਕੋਈ ਲੈਣਾ ਦੇਣਾ, ਮਾੜਾ ਮੋਟਾ ਕਰਦਾ ਤੇ ਰਿਹਾ ਵਾ, ਤੇ ਪਰ ਉਹ ਜਿਹੀ ਗੱਲ ਥੋੜੀ ਬਣਦੀ ਆ।
ਚੱਲ ਕੋਈ ਨਹੀਂ, ਹੁਣ ਆਪਾਂ ਆ ਗਏ ਆ ਨਾ।
ਆ ਵੇਲਾ ਤੇਰੇ ਹੁੰਦੇ ਆ ਰੋਟੀ ਪਾਣੀ ਪਕਾ ਕੇ ਤੇ ਹਾਰ ਕੇ ਐਂਡ ਤੇ ਹੁਣ ਇਹੋ ਕੰਮ ਕਰਨ ਕਰਨ ਲੱਗ ਪਿਆ
ਉਹ ਕੋਈ ਗੱਲ ਨਹੀਂ, ਮੈਂ ਆ ਗਈ ਆ ਨਾ, ਮੈਂ ਸਾਰੇ ਕੰਮ ਕਰ ਲੈਣੇ ਹੁਣ। ਜਾਓ ਤੁਸੀਂ ਬਾਹਰ ਪਿਓ ਪੁੱਤ ਬੈਠੋ ਤੇ ਗੱਲਾਂ ਬਾਤਾਂ ਕਰੋ।
ਹੈਂ।
ਕਰ ਲੈਣਾ ਹੁਣ ਮੈਂ ਸਾਰਾ ਆਪਣੇ ਘਰ ਦਾ।
ਕੱਲ ਮੈਨੂੰ ਸਾਗ ਦੇ ਗਿਆ ਸੀ ਆਹੋ ਡੱਬੇ 'ਚ ਪਾ ਕੇ, ਤੇ ਮੈਂ ਚੱਲ ਦਾਲ ਤੜਕੇ ਮੁੜ ਕੇ ਲਾ ਕੇ ਮੁੜ ਕੇ ਖਾ ਲੂੰਗਾ।
ਅੱਛਾ ਅੱਛਾ। ਹਾਂ, ਚਲ ਮੈਂ ਲਾਉਣੀ ਤੜਕਾ, ਜਾਓ ਤੁਸੀਂ ਬਾਹਰ।
ਆਹੋ
ਵੇਖ ਲਾ ਮਨਾ, ਆਪਣਾ ਘਰ ਆਪਣਾ ਹੀ ਹੁੰਦਾ ਵਾ। ਅੱਜ ਘਰ ਆਈ ਆ ਨਾ ਤੇ ਸਕੂਨ ਆ ਗਿਆ ਵਾ ਮਨ ਨੂੰ। ਚੱਲ ਹੁਣ ਲਾ ਕੇ ਨਾ ਕੱਪੜੇ ਕੁਪੜੇ ਸਾਰੇ ਘਰ ਦੀ ਸਫਾਈ ਕਰਨੀ ਆ ਅੱਜ ਮੈਂ। ਹੁਣ ਨਾਲੇ ਪਹਿਲਾਂ ਰੋਟੀ ਬਣਾ ਕੇ ਦਵਾਂ ਇਹਨਾਂ ਨੂੰ। ਹਾਏ ਕਿੰਨੀ ਕੁ ਭੁੱਖ ਲੱਗੀ ਏ। ਅਸੀਂ ਵੀ ਤਾਂ ਭੁੱਖੇ ਹੀ ਆ ਗਏ, ਆਪਾਂ ਕਿਹੜਾ ਖਾ ਕੇ ਆਏ ਆ। ਵੈਸੇ ਇੱਕ ਗੱਲ ਵਾ, ਭਰਜਾਈ ਨੇ ਕਿਤੇ ਸੁਲਾ ਵੀ ਨਹੀਂ ਮਾਰੀ ਵੀ ਰੋਟੀ ਖਾ ਕੇ ਜਾਇਓ। ਕੋਈ ਗੱਲ ਨਹੀਂ, ਕੀ ਕਰਨਾ ਫਿਰ, ਭਰਾ ਤੇ ਭਤੀਆ ਤੇ ਇੰਨਾ ਪਿਆਰ ਕਰਦੇ ਆ ਵੀ ਗੱਲ ਨਹੀਂ ਕਰਨ ਵਾਲੀ। ਪਰ ਇੰਨਾ ਮੇਰਾ ਮਨ ਐਤਕੀ ਦੁਖੀ ਹੋਇਆ ਵਾ ਨਾ ਕਿ ਕੋਈ ਗੱਲ ਨਹੀਂ ਕਰਨ ਵਾਲੀ। ਹੁਣ ਨਹੀਂ ਮੈਂ ਛੇਤੀ ਜਾਂਦੀ ਉੱਥੇ, ਕੀ ਕਰਨ ਜਾਣਾ ਵਾ ਮਨਾ, ਉੱਥੇ ਕਿਹੜੀ ਇੱਜ਼ਤ ਹੁੰਦੀ ਆ ਕੋਈ।
ਉਹ ਕੀ ਗੱਲ ਹੋ ਗਈ ਸੀ? ਉਹ ਤੁਸੀਂ ਤੇ ਪਿਓ ਦਾ ਚੇਤਾ ਹੀ ਭੁਲਾਤਾ ਮਾਂ ਪੁੱਤਾਂ ਨੇ। ਹੈ
ਨਹੀਂ, ਇਦਾਂ ਦੀ ਨਹੀਂ ਗੱਲ ਕੋਈ।
ਹੈਂ ਜਾਬ ਦੀ ਗੱਲ ਆ, ਮਾ- ਮਾਮੀ ਨੇ ਵਾਹ ਸੇਵਾ ਕੀਤੀ ਲੱਗਦੀ।
ਹਾਂਜੀ।
ਮਿਲਦਾ ਰੋਟੀ ਪਾਣੀ ਟਾਈਮ ਨਾ?
ਮੈਂ ਪੂਰਾ ਕੇ ਵੱਡੇ ਭਾਈ ਬੜਾ ਕਰਦੇ ਰਹੇ ਮੇਰੇ ਨਾਲ।
ਹੈਂ ਆਂਦੀ ਉਹ ਚੰਗਾ ਮੁੰਡਾ ਯਾਰ।
ਅੱਡੇ ਤੇ ਲੈ ਜਾਂਦੇ, ਕਦੀ ਆਹ ਖਾ ਲਾ, ਕਦੀ ਉਹ ਖਾ ਲਾ।
ਹੂੰ ਹੂੰ ਸੁਭਾਅ ਤੇਰੇ ਮਾਮੇ ਦਾ ਵੀ ਬੜਾ ਚੰਗਾ ਵਾ ਹਨਾ।
ਹੂੰ। ਵੇਖਿਆ ਮੈਂ ਜਾ ਕੇ। ਹੂੰ।
ਤੇ ਉਹਦੀ ਮਾਮੀ ਆ ਨਾ ਤੇਰੀ, ਉਹਦਾ ਥੋੜਾ ਜਿਹਾ ਹੈਗਾ ਹਿਸਾਬ ਦਾ ਵੱਖਰਾ
ਨਹੀਂ, ਪਰ ਚੰਗੇ ਆ, ਚੰਗੇ ਆ।
ਹੈਂ। ਹੈਂ ਚੱਲ ਇਹ ਆ ਵੀ ਟਾਈਮ ਨਾਲ ਪੁੱਤ ਤੁਸੀਂ ਆ ਗਏ ਜੇ, ਮੇਰੀ ਤੇ ਜਾਨ ਬੜੀ ਤੰਗ ਹੋ ਗਈ ਇੱਥੇ, ਠੀਕ ਨੀ?
ਹੂੰ।
ਕਰਨ ਘਰੋਂ ਮੈਂ ਰੋਟੀ ਖਾਣ ਜਾਂਦਾ ਰਿਹਾ ਵਾਂ ਪੁੱਤ, ਕਿੰਨੇ ਕੁ ਦਿਨ ਸ਼ਰਮੋ ਸ਼ਰਮੀ ਰੋਜ਼ ਹੀ ਬਸ ਜਾਣਾ, ਰੋਜ਼ ਕਦੀ ਉਹਨੇ ਵਿਚਾਰੇ ਨੇ ਇੱਕ ਗੱਲ ਹੈਗੀ ਹੈਂ,
ਮੈਂ ਵੀ ਇਹੀ ਸੋਚਦਾ ਸੀ ਉੱਥੇ, ਮੈਂ ਇੱਦਾਂ ਕਿਸੇ ਦੇ ਘਰ ਰੋਜ਼ ਰੋਟੀ ਰੋਜ਼ ਰੋਟੀ ਨਹੀਂ ਚੰਗਾ ਲੱਗਦਾ।
ਉਹੀ ਤੇ ਗੱਲ ਸੀ ਨਾ। ਤੇ ਹਾਰ ਕੇ ਫਿਰ ਮੈਂ ਨਾ ਫਿਰ ਸਹੀ ਸਹੀ ਆਪਣਾ ਹੀ ਪ੍ਰੋਗਰਾਮ ਚਾਲੂ ਕਰ ਲਿਆ।
ਹੂੰ ਹੂੰ।
ਕੋਈ ਦਾਲ ਸਬਜ਼ੀ ਬਣਾ ਲਈ ਮਾੜੀ ਮੋਟੀ ਤੇ ਖਾ ਖੂ ਲੈਂਦਾ ਰਿਹਾ। ਹੁਣ ਕੀ ਕਰਨਾ ਫਿਰ ਯਾਰ ਹਨਾ, ਰੋਜ਼ ਰੋਜ਼ ਪੁੱਤ ਕਿਸੇ ਦੇ ਘਰ ਚੰਗੇ ਚੰਗੇ ਥੋੜੇ ਲੱਗੀ ਤੇ ਜਾਂਦੇ ਆ ਹੈਂ।
ਹਾਂਜੀ। ਹਾਂਜੀ।
ਤੇ ਤੂੰ ਸੁਣਾ ਫਿਰ, ਸਿਹਤ ਵਾਹ ਬਣੀ ਲੱਗਦੀ ਹੈਂ, ਅੰਦਰ ਰਹਿ ਕੇ ਹੋ ਗਿਆ ਮਾਮੀ ਕੋ ਹੈਂ।
ਹਾਂਜੀ।
ਇਹ ਆ ਵੀ ਜਦੋਂ ਨਾ ਡੰਗਰ ਡੁੰਗਰ ਹੈਗੇ ਆ ਵਾਵਾ ਤੇ ਲਵੇਰਾ ਪਾਣੀ ਹੈਗਾ ਤੇ ਦੁੱਧ ਪਾਣੀ ਬਥੇਰਾ ਉਹਨਾਂ ਦੇ ਘਰ
ਹਾਂਜੀ। ਨਹੀਂ, ਆਹ ਸਾਰੇ ਕਰਦੇ ਆ ਉੱਥੇ।
ਹੈਂ।
ਹੂੰ।
ਠੀਕ ਹੈ ਠੀਕ ਹੈ।
ਕੋਈ ਗੱਲ ਹੀ ਨਹੀਂ ਇਹੋ ਜਿਹੀ ਤੇ।
ਚੱਲ ਮੇਰਾ ਪੁੱਤ ਏਦਾਂ ਕਰ, ਆ ਲਾ ਲੀੜਾ ਲੱਤਾ ਤੇ ਨਹਾ ਧੋ ਤੇ ਚੱਲੀਏ ਕਿਤੇ ਕੰਮ
ਹਾਂ, ਮੈਂ ਲੱਗਾ।
ਮੇਰੀ ਗੱਲ ਸੁਣੋ, ਤੜਕਾ ਲੱਗ ਗਿਆ ਵਾ ਤੇ ਆ ਜਾਓ ਦੋਵੇਂ ਪਿਓ ਪੁੱਤ ਰੋਟੀ ਖਾ ਲਓ ਪਹਿਲਾਂ।
ਹੈਂ। ਹਾਂ ਤੇ ਰੋਟੀ ਖਾ ਲਈ ਯਾਰ, ਮੈਨੂੰ ਮੇਰੇ ਤੇ ਆਪ ਆ ਮੇਰੀ ਤੇ ਆਪ ਆਂਦਰਾਂ ਪੁੱਠੀਆਂ ਹੁੰਦੀਆਂ ਵਾ ਤੇ।
ਚਲੋ ਰੋਟੀ ਖਾ ਲਈਏ, ਆ ਜਾਓ। ਨਾਲੇ ਤੁਸੀਂ ਭੁੱਖੇ ਜੇ।